ਜੀ ਦੋਸਤੋ, ਅੱਜ ਦੋ ਨਗ ਲੈ ਕੇ ਆਇਆ। ਇੱਕ ਪੰਜ ਕਲਿਆਣੀ ਮੱਝ ਬਹੁਤ ਚੰਗੀ, ਚੰਗੇ ਵਜਨ ਵਾਲੀ, ਚੰਗੇ ਕੱਦ ਕਾਠ ਵਾਲੀ। ਦੁੱਧ ਬਾਈ ਕਹਿੰਦਾ ਵੀ ਬਹੁਤ ਸੋਹਣਾ ਮਿੱਤਰੋ ਕੱਢਿਆ ਵਾ। ਖੜੇ ਆ ਜੀ ਪਿੰਡ ਲਹਿਰਾ ਮੁਹੱਬਤ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬੰਤੇ ਮੈਂਬਰ ਕੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਆ। ਇੱਕ ਦੁੱਧੋਂ ਡਰਾਈ ਮੱਝ ਦਿਖਾ ਰਹੇ ਆ ਤੇ ਇੱਕ ਮਿੱਤਰੋ ਸੂਣ ਵਾਲੀ ਚੰਗੀ, ਚੰਗੇ ਵਜਨ ਵਾਲੀ ਪੰਜ ਕਲਿਆਣੀ ਆਪਾਂ ਮੱਝ ਕਹਿ ਸਕਦੇ ਆ, ਕਿਉਂਕਿ ਅੱਖਾਂ ਦੇ ਵਿੱਚ ਥੋੜਾ ਥੋੜਾ ਮਿੱਤਰੋ ਹੈਗਾ ਤੇ ਕਿਉਂਕਿ ਜੇ ਆਪਾਂ ਨੀਲੀ ਰਾਵੀ ਕਹਿੰਦੇ ਆ ਫਿਰ ਭਰਾ ਕੋਈ ਨਾ ਕੋਈ ਕਮੈਂਟ ਕਰ ਦਿੰਦਾ। ਸੋ ਆਪਾਂ ਪੰਜ ਕਲਿਆਣੀ ਆਪਾਂ ਕਹਿ ਸਕਦੇ ਆ। ਸੋ ਵਜਨ ਚੰਗਾ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ। ਮਗਰ ਮਿੱਤਰੋ ਸੂਤ ਐ ਦਿਖਾਈ ਦਿੰਦਾ, ਅਗਾੜੀ ਪਛਾੜੀ ਬਹੁਤ ਚੰਗੀ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਵੀ ਕਿੰਨਾ ਇਹਦਾ ਦੁੱਧ ਕੱਢਿਆ ਵਾ, ਕਿਹੜਾ ਸੀਮਨ ਲੱਗਿਆ ਵਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਹੈ। ਆਪਣਾ ਜਿਹੜਾ ਘਰ ਹੈ ਇਹ ਪਿੰਡ ਤੋਂ ਕਿੱਥੇ ਜੇ ਘਰ?
ਇਹ ਆਪਣਾ ਬਾਹਰਲੀ ਫਿਰਨੀ ਤੇ ਆਏ, ਅੱਡੇ ਤੋਂ ਆਉਣਾ।
ਠੀਕ ਹੈ।
ਤੇ ਕੰਡੇ ਕੋਲ, ਸਕੂਲ ਦੇ ਖੂੰਜੇ 'ਚ ਘਰ ਆ।
ਸਕੂਲ ਦੇ ਖੂੰਜੇ 'ਚ, ਕੰਡੇ ਦੇ ਨੇੜੇ ਹਨਾ?
ਕੰਡੇ ਕੋਲ, ਕੰਡੇ ਦੇ ਨੇੜੇ।
ਠੀਕ ਹੈ। ਇਹ ਜਿਹੜੀ ਹੁਣ ਆਪਾਂ ਮੱਝ ਦਿਖਾਈ ਆ ਵੱਡੇ ਕੱਦ ਕਾਠ ਵਾਲੀ, ਵਜਨ ਵਾਲੀ, ਸੂਆ ਇਹਦਾ ਤੀਜਾ?
ਹਾਂਜੀ, ਤੀਜੇ ਸੂਏ ਜੀ।
ਤੀਜੇ ਸੂਏ ਸੂ ਗਈ ਹੈ ਨਾ?
ਹਾਂਜੀ।
ਤੇ ਅੱਖਾਂ ਦੇ ਵਿੱਚ ਹੈ ਤਾਂ ਹੈਗਾ ਥੋੜਾ ਥੋੜਾ ਹਨਾ?
ਅੱਖਾਂ 'ਚ ਹੈਗੀ ਹੈ ਜੀ।
ਥੋੜਾ ਥੋੜਾ ਹੈਗਾ।
ਹਾਂ, ਆਪਾਂ ਨੀਲੀ ਦਾ ਵੀ ਕਹਿ ਨਹੀਂ ਸਕਦੇ ਇਹਨੂੰ।
ਠੀਕ ਹੈ। ਕਈ ਵਾਰ ਕਮੈਂਟ ਕਰ ਦਿੰਦੇ ਹੋ, ਮਾਰਕਾ ਹੈਗਾ ਸੀ ਹਨਾ, ਨੱਕ ਤੇ ਵੀ ਹੈਗਾ ਸੀ।
ਹੈ ਨੀਲੀ ਦਾ ਵੀ ਆ, ਬਸ ਆਪਾਂ ਕਹਿੰਦੇ ਨਹੀਂ। ਮਾਰਕਾ ਹੈਗਾ ਥੋੜਾ ਗਾ, ਸਾਰਾ ਹੈਗਾ ਗਾ।
ਹਾਂ, ਹੁਣ ਇਹਦੀ ਗੱਲ ਕਰਦੇ ਆਂ ਵੀ ਦੁੱਧ ਸਹੀ ਕਿੰਨਾ ਕੱਢਿਆ ਵਾ ਇਹਦਾ?
ਇਹਨੇ ਦੂਜੇ ਸੂਏ ਕੱਢਿਆ ਜੀ 14 ਤੋਂ 15 ਲੀਟਰ।
14 ਤੋਂ 15।
ਹਾਂ,
ਇਸ ਵਾਰ ਜਿਹੜੇ ਹਿਸਾਬ ਨਾਲ ਸੰਭੀ ਹੈ,
18-19 ਲੀਟਰ ਚਾਹੀਦਾ ਜੀ।
ਮੰਨ ਲਾ ਵੀ ਨਾ 18, 16, 17 ਤਾਂ ਕੱਢੂਗੀ ਹਨਾ?
ਹਾਂਜੀ ਹਾਂਜੀ, ਖੁੱਲਾ ਕੱਢੂਗੀ ਜੀ।
ਠੀਕ ਹੈ। ਮੁੱਲ ਕੀ ਕਰਤਾ ਜੀ ਇਹਦਾ ਫਿਰ?
ਮੁੱਲ ਦਾ ਜੀ 2 ਲੱਖ ਕਰਿਆ ਜੀ, ਉਹ 'ਚੋਂ ਮਾਣ ਤਾਣ ਕਰਾਂਗੇ।
2 ਲੱਖ ਮਾਨਤਾਨ ਹੋ ਜੂ ਹਨਾ?
ਹਾਂਜੀ ਹਾਂਜੀ।
ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ। ਸੋ ਜਿਹੜੇ ਵੀ ਵੀਰ ਭਰਾ ਨੂੰ ਕੋਈ ਮਿੱਤਰੋ, ਇਹਦੇ ਟੀਕਾ ਕਿਹੜਾ ਲੱਗਿਆ ਬਾਈ ਜੀ?
ਨੀਲੀ ਦਾ ਵੀ ਲਾਇਆ ਵੀਰੇ, ਉਹ ਨਾਂ ਨਹੀਂ ਜ਼ਿਆਦਾ, ਨਾ ਨਹੀਂ ਜ਼ਿਆਦਾ, ਨਾ ਠੀਕ ਆ ਵੀ
ਨਾਂ ਨਹੀਂ ਜ਼ਿਆਦਾ, ਟੀਕਾ ਵੀ ਨਹੀਂ ਸਾਂਭਿਆ। ਓਕੇ। ਬਾਈ ਕਹਿੰਦਾ ਵੀ ਨੀਲੀ ਰਾਵੀ ਦਾ ਹੀ ਮਿੱਤਰੋ ਟੀਕਾ ਲੱਗਿਆ ਵਾ, ਪਰ ਨਾਂ ਨਹੀਂ ਯਾਦ, ਕਹਿੰਦਾ ਲੱਗਿਆ ਚੰਗਾ ਸੀ। ਪਹਿਲਾਂ ਗੱਲਬਾਤ ਕਰਕੇ ਆਪਾਂ ਵੀਡੀਓ ਬਣਾਈ ਹੈ। ਤੇ ਵਜਨ ਫਿਰ ਆਪਾਂ ਕਹਿਣਾ ਬਹੁਤ ਜ਼ਿਆਦਾ ਵੱਡਾ ਕੱਦ ਕਾਠ ਆ, ਵੱਡੀ ਵੇਲ ਹੈ ਤੇ ਵੱਡੀਆਂ ਮੱਝਾਂ ਦੇ ਵਿੱਚੋਂ ਆਉਂਦੀ ਆ। ਇਹਦੇ ਚੰਗਾ ਸੀਮਨ ਲਾ ਕੇ ਮਿੱਤਰੋ ਤੁਸੀਂ ਅੱਗੇ ਤੁਸੀਂ ਚੰਗੀ ਬਰੀਡ ਤਿਆਰ ਕਰ ਸਕਦੇ ਹੋ, ਨੀਲੀ ਰਾਵੀ ਚੰਗੀ ਮੱਝ ਬਣਾ ਸਕਦੇ ਹੋ। ਸੋ ਇਹ ਵੀ ਬਾਈ ਆਪਾਂ ਕਹਿੰਦੇ ਆ ਵੀ ਬਹੁਤ ਚੰਗੀ ਹੈ, ਕਿਉਂਕਿ 14-15 ਲੀਟਰ ਮਿੱਤਰੋ ਦੂਜੇ ਸੂਏ ਦਾ ਦੁੱਧ ਹੈ ਤੇ ਅਗਾੜੀ ਪਛਾੜੀ ਫੇਰ ਆਪਾਂ ਕਹਿੰਦੇ ਬਹੁਤ ਚੰਗੀ ਆ ਤੇ ਸੂਹ ਤਾਂ ਹੀ ਹਵਾਨਾ ਮਿੱਤਰੋ ਦਿਖਾਈ ਦਿੰਦਾ। ਸੋ ਦੁੱਧ ਮੇਰਾ ਅੰਦਾਜ਼ਾ ਵੀ ਘੱਟੋ ਘੱਟ 16 ਲੀਟਰ ਕੱਢਣਾ ਚਾਹੀਦਾ, ਵੈਸੇ ਘੱਟ ਵੱਧ ਪਸ਼ੂ ਜੀ ਤੇ ਡਿਪੈਂਡ ਕਰਦਾ, ਤੁਹਾਡੀ ਸਾਂਭ ਸੰਭਾਲ ਤੇ ਡਿਪੈਂਡ ਕਰਦਾ। ਤੇ ਮੁੱਲ 2 ਲੱਖ ਕਰਤਾ ਹਨਾ, ਮਾਨਤਾਨ ਹੋ ਜੂ।
ਹਾਂਜੀ, ਮਾਣ ਤਾਣ।
ਠੀਕ ਹੈ। ਤੇ ਜਿਹੜੀ ਆਪਾਂ ਦੁੱਧੋਂ ਡਰਾਈ ਦੀ ਗੱਲ ਕਰਦੇ ਆ ਹਨਾ, ਇਹਦਾ ਸੂਆ ਕਿਹੜਾ ਜੀ?
ਹਾਂਜੀ, ਇਹ ਚੌਥੇ ਸੂਏ ਜੀ।
ਇਹ ਛੋਟੇ ਕੱਦ ਦੀ ਆ ਮਿੱਤਰੋ ਤੇ ਲਿੱਸੇ ਪਣ ਚ ਹੈ ਤੇ ਚੌਥਾ ਸੂਆ ਇਹਨੇ ਸੂਣਾ। ਤੇ ਕਿੰਨੇ ਕੁ ਚਿਰ ਰਹਿੰਦਾ ਜੀ?
ਇਹ 2 ਮਹੀਨੇ ਰਹਿ ਗਈ ਜੀ।
2 ਮਹੀਨੇ।
ਹਾਂਜੀ, ਹਫ਼ਤੇ ਦੇ ਦੁੱਧ ਹੋ ਸਕਦੇ ਜੀ।
ਠੀਕ ਹੈ, ਠੀਕ ਹੈ। ਇਹਨੂੰ ਵੀ ਇੱਕ ਵਾਰੀ ਮਾੜਾ ਤੋਰ ਕੇ ਦਿਖਾ ਦਿਓ, ਕਿਉਂਕਿ ਆਪਾਂ ਹਰ ਚੀਜ਼ ਦਿਖਾ ਰਹੇ ਹਾਂ, ਕੋਈ ਭਰਾ ਦੂਰੋਂ ਚੱਲ ਕੇ ਅਗਲਾ ਫਿਰ ਨੁਕਸ ਨਾ ਕੱਢੇ ਹਨਾ।
ਸੋ ਚੌਥੇ ਸੂਏ ਮਿੱਤਰੋ ਸੂਣਾ, ਥਣ ਲੇਵੇ ਦੀ ਸਾਫ਼ ਹੈ, ਦੁੱਧੋਂ ਹਟੀ ਵੀ ਹੈ ਤੇ ਕੱਦ ਦਰਮਿਆਨਾ ਹੈ ਤੇ ਸਿੰਗ ਖੁੱਲੇ ਨੇ, ਕਿਉਂਕਿ ਹਰ ਚੀਜ਼ ਆਪਾਂ ਦੱਸ ਰਹੇ ਹਾਂ। ਤੇ ਰੇਟ ਕੀ ਕਰਤਾ ਜੀ ਇਹਦਾ ਫਿਰ ਆਪਾਂ?
ਇਹਦਾ 80,000 ਆ ਜੀ।
80 ਵਾਲਾ ਥੋੜਾ ਧੱਕਾ ਹਨਾ?
ਨਹੀਂ, ਧੱਕਾ ਨਹੀਂ ਹੈ ਜੀ।
ਠੀਕ ਹੈ, ਚਲੋ।
ਜਦੋਂ ਤਿਆਰ ਹੋ ਗਈ, ਚੰਗੀ ਤਿਆਰ ਹੁੰਦੀ ਹੈ ਜੀ।
ਠੀਕ ਹੈ, ਬਹੁਤ ਸੋਹਣੀ ਬਣਦੀ ਹੈ।
ਹਾਂ, ਬਹੁਤ ਸੋਹਣੀ ਹੁੰਦੀ ਹੈ।
ਠੀਕ ਹੈ, ਕੰਮ ਆਪਣਾ ਮਾੜਾ ਮੋਟਾ ਵਪਾਰ ਦਾ ਵੀ ਹੈ, ਹੈਂ?
ਵਪਾਰ ਦਾ ਵੀ ਹੈਗਾ ਜੀ।
ਤੇ ਕੱਟੀਆਂ ਵੀ ਪਾਲ ਰਹੇ ਹੋ ਹਨਾ?
ਕੱਟੀਆਂ ਕੁੱਟੀਆਂ ਵੀ ਪਾਲਦੇ ਹਾਂ ਜੀ ਚੰਗੀਆਂ।
ਹਾਂ ਮਿੱਤਰੋ, ਆਪਣੇ ਦੂਜੀ ਵੀਡੀਓ ਹੈ ਜਿਹਦੇ ਵਿੱਚ ਕੱਟੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਕੱਟੀਆਂ ਦੀ ਕੀਮਤ ਇੱਥੇ ਬਹੁਤ ਵੱਧ ਗਈ ਹਨਾ?
ਹਾਂਜੀ, ਪੂਰੀ ਫੁੱਲ। ਹਾਂਜੀ, 50-50 ਹਜ਼ਾਰ ਦੀ ਕੱਟੀ।
ਹਾਂ, ਜਿਵੇਂ ਉਹ ਮੰਨ ਲਾ ਲਿਆਂਦੀ ਹੋਊ 50-55 ਦੀ ਹਨਾ?
ਹਾਂ, ਲਿਆਂਦੀ ਹੈ, ਹਾਂ, ਕੱਟੀ ਲਿਆਂਦੀ।
ਠੀਕ ਹੈ, ਤੇ ਮੰਨ ਲਾ ਵੀ ਕੱਟੀਆਂ ਤਿਆਰ ਕਰਕੇ ਸਿਮਣ ਸੁਮਣ ਚੰਗੇ।
ਚੰਗੇ ਭਰਾਈ ਦੀ ਜੀ।
ਤੇ ਦੁੱਧ ਕਿੰਨੇ ਵਾਲੇ ਪਸ਼ੂ ਹੋਣਗੇ ਆਪਣੇ ਕੋਲ?
ਮੇਰੇ ਕੋਲ 20 ਲੀਟਰ ਤੋਂ ਪਲੱਸ ਵੀ ਆਊ ਮੈਂ ਇੱਕ, ਦੋ ਮਹੀਆਂ, ਇੱਕ ਅੰਦਰ ਖੜੀ ਇੱਕ ਉਹ, ਤੇ ਬਾਕੀ ਅਸੀਂ 15-16 ਲੀਟਰ ਤੋਂ ਘੱਟ ਚੋਂਦੇ ਨਹੀਂ ਘਰੇ ਮੈਂ।
ਠੀਕ ਹੈ, ਠੀਕ ਹੈ,
ਵੇਚ ਦਾਂ ਭਾਵੇਂ ਘਾਟਾ ਪਾ ਜੇ, ਵੇਚ ਦਾਂਗੇ, ਰੱਖਦੇ ਨਹੀਂ।
ਠੀਕ ਹੈ, ਠੀਕ ਹੈ। ਮੰਨ ਲਾ ਵੀ ਲਿਆ ਕੇ ਤੁਸੀਂ ਸੇਲ ਵੀ ਕਰਦੇ ਹੋ?
ਸੇਲ ਵੀ ਕਰਦੇ ਹਾਂ ਜੇ ਚੰਗੀ ਲੱਗੀ, ਜੇ ਕੋਈ 20-22 ਲੀਟਰ ਵਾਲੀ ਜਾਂ ਕੋਈ 16 ਲੀਟਰ ਵਾਲੀ, ਉਹ ਰੱਖ ਲੈਂਦੇ ਹਾਂ।
ਠੀਕ ਹੈ, ਉਹਨੂੰ ਰੱਖ ਲੈਂਦੇ ਹੋ।
ਮਾੜੇ ਦੁੱਧ ਵਾਲੀ ਘਰੇ ਮੈਂ ਨਹੀਂ ਚੋਂਦੇ ਅਸੀਂ।
ਠੀਕ ਹੈ, ਦੂਜੀ ਵੇਚ ਦੋ। ਠੀਕ ਹੈ, ਤੇ ਕਿੰਨਾ ਕੁ ਕਮਾਈ ਹੈ ਇਹਦੇ ਵਿੱਚੋਂ? ਕਿਉਂਕਿ ਗੱਲ ਕੀ ਹੈ,
ਹੈਗੀ ਹੈ ਜੀ ਕਮਾਈ, ਜੇ ਪੱਕਾ ਆਪ ਕੰਮ ਕਰਾਂਗੇ ਤਾਂ ਹੈਗੀ ਹੈ ਜੀ, ਨਹੀਂ ਊਂ ਨਹੀਂ ਕਮਾਈ।
ਜੇ ਸਾਰਾ ਪਰਿਵਾਰ ਕਰੂ ਹਨਾ, ਫੇਰ ਤਾਂ ਹੈਗਾ।
ਹਾਂਜੀ, ਸਾਰਾ ਕੰਮ ਫਿਰ ਹੈਗੀ ਹੈ ਜੀ। ਹਾਂ, ਫਿਰ ਹੈਗਾ ਜੀ।
ਫਿਰ ਉਹਦੇ 'ਚ ਵੀ ਗਾਹਾਂ 15 ਲੀਟਰ ਤੋਂ ਘੱਟ ਪਸ਼ੂ ਆ ਫੇਰ ਨਹੀਂ ਹਨਾ, ਫੇਰ ਕਮਾਈ ਵੀ ਘੱਟ ਜਾਂਦੀ ਆ।
ਨਾ, ਫਿਰ ਨਹੀਂ ਰੱਖਦੇ ਅਸੀਂ ਘਰੇ। ਨਾ ਰੱਖਦੇ। ਹਾਂ, ਕਮਾਈ ਵੀ ਘੱਟ, ਬਚਦਾ ਨਹੀਂ ਕੋਈ ਜੀ ਉਹਦਾ।
ਹਾਂ, ਤੇ ਇਹਦਾ ਮੁੱਲ 80,000 ਆ, ਉਹਦਾ 2 ਲੱਖ ਆ। ਤੇ ਫੋਨ ਨੰਬਰ ਜੀ ਆਪਣਾ?
62833
62833 7349।
7349। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ। ਤੇ ਇੱਕ ਨੋਟ ਕਰਨ ਵਾਲੀ ਗੱਲ ਤੇ ਮੰਨ ਲਾ ਇੱਕ ਤਾਂ ਸੇਮੇ ਵਾਲੇ ਬੱਬੀ ਦੇ ਮਿੱਤਰੋ ਪਸ਼ੂ ਚੰਗੇ ਆ, ਸਾਂਭ ਸੰਭਾਲ ਬਹੁਤ ਵਜਨ ਵਾਲੇ ਆ, ਇੱਕ ਬਾਈ ਦੇ ਪਸ਼ੂ ਵਜਨ ਵਾਲੇ ਆ। ਇਹਦੇ ਬਾਰੇ ਵੀ ਆਪਾਂ ਅਗਲੇ ਸ਼ਾਰਟ ਦੇ ਵਿੱਚ ਪਾਉਣੇ ਆ ਵੀ ਬਾਈ ਕੀ ਪਾਉਂਦਾ, ਜਿਹੜਾ ਭਰਾ ਆ ਕੇ ਦੇਖੂਗਾ ਬਾਕੀ ਕਹੂਗਾ, ਕਿਉਂਕਿ ਮੈਨੂੰ ਵੀ ਲੱਗਿਆ ਤਾਂ ਕਰਕੇ ਆਪਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਆ ਵੀ ਇੰਨਾ ਵਜਨ ਬਾਈ ਬਣਾਉਂਦਾ ਕਿਵੇਂ ਆ, ਉਹ ਆਪਾਂ ਸ਼ਾਰਟ ਦੇ ਵਿੱਚ ਪਾਉਣੇ ਆ। ਸੋ ਸਾਰੇ ਵੀਰਾਂ ਦਾ ਧੰਨਵਾਦ।